ਤੇ ਸਿਆਲਾਂ ਦੇ ਵਿੱਚ ਸਭ ਤੋਂ ਵੱਡਾ ਰੋਗ ਜਿਹੜਾ ਲੱਗਦਾ ਉਹ ਹੁੰਦਾ ਚਮੜੀ ਦਾ, ਦੂਸਰਾ ਹੁੰਦਾ ਖੁਸ਼ਕੀ ਦਾ, ਤੇ ਤੀਸਰਾ ਜਿਹੜਾ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਬਜ਼ ਦੀ।
ਠੀਕ ਹੈ।
ਤੁਸੀਂ ਸਵੇਰੇ ਉੱਠ ਕੇ ਅੱਧਾ ਚਮਚਾ ਪੀਣਾ ਸ਼ੁਰੂ ਕਰ ਦੋ ਤੇ ਤੁਹਾਡਾ ਸਾਰਾ ਦਿਨ ਐਂ ਜਿਵੇਂ ਕਹਿ ਲਓ ਗ੍ਰਾਫ ਕਿਸੇ ਕਾਰੋਬਾਰ ਦਾ ਉੱਪਰ ਨੂੰ ਚੜ੍ਹਦਾ ਹੋਵੇ, ਬੰਦਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੋਵੇ, ਬੰਦਾ ਹਰ ਵਕਤ ਐਨਰਜੀ ਪੋਜ਼ੀਟਿਵਿਟੀ 'ਚ ਹੀ ਰਹਿੰਦਾ ਹੋਵੇ। ਆਪਣੇ ਦਿਮਾਗ ਨੂੰ ਜਿੰਨੇ ਵੀ ਸੈਰੋਟੋਨਿਨ ਲਾ ਲਓ, ਡੋਪਾਮਾਈਨ ਲਾ ਲਓ, ਚਾਹੇ ਐਂਜ਼ਾਇਟੀ ਵਾਲੇ ਜਿਹੜੇ ਹਾਰਮੋਨਸ ਹੁੰਦੇ ਆ, ਜਿੰਨੇ ਵੀ ਤਰ੍ਹਾਂ ਦੇ ਸੈੱਲਸ ਨੇ, ਇਹ ਜਿਹੜੀ ਡਿਲੀਵਰੀ ਹੋਣੀ ਹੈ ਸਾਰੀ ਹੋਣੀ ਤੁਹਾਡੇ ਪੇਟ 'ਚੋਂ।
ਠੀਕ ਹੈ।
ਜਦੋਂ ਤੁਹਾਡੀ ਗਟ health ਗੁੱਡ ਆ, ਉਹਦੇ ਵਾਸਤੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਰეკਮੈਂਡ ਕਰਦੇ ਹਾਂ। ਪਰ ਤੁਸੀਂ ਸਵੇਰੇ ਉੱਠ ਕੇ ਅੱਧਾ ਚਮਚਾ ਪਾਣੀ ਦੇ ਵਿੱਚ, ਗੁਨਗੁਨੇ ਪਾਣੀ 'ਚ ਅੱਧਾ ਚਮਚਾ ਪਾਇਆ ਤੇ ਘੋਲ ਕੇ ਜਿਵੇਂ ਆਪਾਂ ਹੁਣੇ ਕੀਤਾ, ਤੇ ਸਵੇਰੇ ਉੱਠ ਕੇ ਤੁਸੀਂ ਇਹਨੂੰ ਪੂਰੇ ਨੂੰ ਗਲਾਸ ਨੂੰ ਪੀ ਲਿਆ, ਤੁਸੀਂ ਆਪਦੇ ਪੇਟ ਨੂੰ ਗੁੱਡ ਫੈਟਸ ਦੇਤੇ। ਗੁੱਡ ਫੈਟਸ ਕੀ ਕਰਨਗੇ? ਜਿਹੜਾ ਤੁਹਾਡਾ ਦਿਮਾਗ ਆ ਉਹਨੂੰ ਗੁੱਡ ਫੈਟਸ ਦੀ ਲੋੜ ਆ, ਤੁਹਾਡੇ ਦਿਮਾਗ ਦੀ ਜਿਹੜੀ ਚੁਸਤੀ ਆ, ਫੁਰਤੀ ਆ, ਉਹ ਵੱਧ ਜੂਗੀ, ਉਹਦੀਆਂ ਜਿਹੜੀਆਂ ਨਸਾਂ ਨੇ ਉਹਨੂੰ ਆਰਾਮ ਮਿਲੂਗਾ, ਉਹਦੀ ਜਿਹੜੀ ਐਕਟੀਵਿਟੀ ਆ ਉਹ ਹੋਰ ਬੈਟਰ ਹੋ ਸਕਦੀ ਹੈ। ਪੀਣਾ ਸ਼ੁਰੂ ਕਰ ਦਿਓ ਤਾਂ ਪੇਟ ਨੂੰ, ਦਿਮਾਗ ਨੂੰ, ਅੱਖਾਂ ਨੂੰ, ਕੰਨ ਨੂੰ, ਵਾਲਾਂ ਨੂੰ, ਚਮੜੀ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਬੈਨੀਫਿਟ ਨੇ, ਤੁਹਾਡੇ ਜੋੜਾਂ ਨੂੰ। ਔਰ ਸਭ ਤੋਂ ਵੱਡੀ ਖਾਸੀਅਤ ਇਹ ਹੈ ਇਹਦੇ 'ਚ ਫੈਟ ਵੀ ਹੈਗਾ, ਪ੍ਰੋਟੀਨ ਵੀ ਹੈਗਾ। ਤੁਹਾਡੀ ਚਮੜੀ ਦੇ ਵਿੱਚ ਪਿੰਪਲਸ ਬੈਲੈਂਸ ਹੋਣੇ ਸ਼ੁਰੂ ਹੋ ਜਾਣਗੇ, ਚਮੜੀ ਦਾ ਰੰਗ ਸਾਫ਼ ਹੋਣ ਲੱਗ ਜੂਗਾ, ਤੁਸੀਂ ਗੋਰੇ ਦਿਖਦੇ ਹੋ ਪਰ ਸ਼ਾਈਨ ਨਹੀਂ ਰਹਿੰਦੀ, ਸ਼ਾਈਨ ਆਉਣ ਲੱਗ ਜੂਗੀ। ਤੁਹਾਡਾ ਚਿਹਰਾ, ਅੱਜ ਕੱਲ੍ਹ ਲੋਕ ਕਰੀਮਾਂ ਲਾਉਂਦੇ ਨੇ ਜੀ ਬਾਹਰੋਂ ਮੰਗਾ ਮੰਗਾ ਕੇ, ਮਹਿੰਗੀਆਂ ਮਹਿੰਗੀਆਂ ਕਰੀਮਾਂ ਵੀ, ਸਕਿਨ ਰੇਡੀਐਂਟ ਰਿਫਲੈਕਸ਼ਨ ਮਾਰੇ, ਲਾਈਟ ਚਮਕਦੀ ਤੁਹਾਡੇ ਮੱਥੇ ਤੇ ਤੇ ਸਾਹਮਣੇ ਲਾਈਟ ਲਸ਼ਕੋਰ ਵੱਜੀ। ਤੁਸੀਂ ਨਾਰੀਅਲ ਆਪਣੇ ਕਿੰਨਾ ਪਿਆਰਾ ਉਹ ਆ ਨੁਕਤਾ
ਜੀ। ਸਰਦੀਆਂ 'ਚ ਖਾਸ ਕਰਕੇ ਗਰਮ ਚੀਜ਼ਾਂ ਖਾਧੀਆਂ ਜਾਂਦੀਆਂ ਨੇ ਤੇ ਕੋਟੀਆਂ, ਸਵੈਟਰ, ਸਵੈਟ ਸ਼ਰਟਾਂ ਪਾਈਆਂ ਹੁੰਦੀਆਂ ਨੇ, ਖਾਜ ਬੜੀ ਹੁੰਦੀ ਹੈ।
ਜੀ।
ਖਾਜ ਤੇ ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਅਸਰ ਕਰੂਗਾ, ਲੀਵਰ ਨੂੰ ਕੀ ਫਾਇਦਾ ਹੋਣ ਵਾਲਾ?
ਸਭ ਤੋਂ ਬਹਿਮੁੱਲਿਆ ਕਹਿ ਲਓ, ਸਭ ਤੋਂ ਅਨਮੋਲ ਕਹਿ ਲਓ, ਸਭ ਤੋਂ ਕੀਮਤੀ ਕਹਿ ਲਓ ਆਪਣੇ ਸਰੀਰ ਦੇ ਵਿੱਚ ਅੰਗ ਜੇ ਕੋਈ ਹੈ ਉਹ ਲੀਵਰ ਹੈ, ਕਿਉਂਕਿ ਉਹਨੇ ਤੁਹਾਡੇ ਹਾਰਟ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੇ ਜੋੜਾਂ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੀ ਬੋਨਸ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੀ ਅੱਖਾਂ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੇ ਦਿਮਾਗ ਨੂੰ ਸਪਲਾਈ ਦੇਣੀ ਹੈ।
ਠੀਕ ਹੈ।
ਤੁਸੀਂ ਗੱਲ ਕਰੋ ਤੇ ਉਹਨੇ ਸਪਲਾਈ ਉੱਧਰ ਹੀ ਦੇਣੀ ਹੈ। ਹਰ ਚੀਜ਼ ਨੂੰ ਸਪਲਾਈ ਤੁਹਾਡੇ ਲੀਵਰ ਨੇ ਦੇਣੀ ਹੈ। ਜੇ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨ ਨਹੀਂ ਕਰ ਰਿਹਾ ਤਾਂ ਦਿੱਕਤ ਆਊਗੀ।
ਕਿੰਨੇ ਟਾਈਮ ਬਾਅਦ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਏਗਾ, ਕਿੰਨੇ ਟਾਈਮ ਬਾਅਦ ਸਾਡਾ ਲੀਵਰ ਡੀਟੌਕਸ ਹੋਣਾ ਸ਼ੁਰੂ ਹੋ ਜਾਏਗਾ, ਕਿੰਨੇ ਟਾਈਮ ਬਾਅਦ ਜਿਹੜੇ ਵਿਸ਼ੈਲੇ ਤੱਥ ਹੈਗੇ ਨੇ, ਜ਼ਹਿਰੀਲੀਆਂ ਤੱਥਾਂ ਹੈਗੇ ਨੇ ਸਾਡੇ ਅੰਦਰ, ਉਹ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ?
ਹਾਂਜੀ,
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffaruqi। ਇੱਕ ਵਾਰ ਮੁੜ ਤੋਂ ਅੱਜ ਅਸੀਂ ਪਹੁੰਚੇ ਹਾਂ ਜੇਡੀ ayurveda, ਜਿੱਥੋਂ ਦੇ ਪ੍ਰਬੰਧਕ ਯੋਧਾ ਸਿੰਘ ਇਸ ਵੇਲੇ ਸੋਸ਼ਲ ਮੀਡੀਆ ਦੇ ਉੱਤੇ ਕਾਫੀ ਮਕਬੂਲ ਹੋ ਰਹੇ ਨੇ। ਉਹਨਾਂ ਦੇ ਨੁਸਖੇ ਫਾਰਮੂਲੇ ਵੀ ਕਾਫੀ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਅੱਜ ਇੱਕ ਨਵਾਂ ਨੁਸਖਾ, ਨਵਾਂ ਫਾਰਮੂਲਾ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹਾਂ। ਕੀ ਨੁਸਖਾ ਹੈ, ਕੀ ਫਾਰਮੂਲਾ ਹੈ, ਉਹਨਾਂ ਕੋਲੋਂ ਹੀ ਸਮਝਦੇ ਹਾਂ।
ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ ਇੱਕ ਵਾਰ ਫੇਰ haqeeqat tv punjabi ਤੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ ਵੀਡੀਓ ਵੇਖ ਰਹੇ ਨੇ। ਫਾਰੂਕੀ ਜੀ, ਇਸ ਟਾਈਮ ਦੇ ਉੱਤੇ ਸਿਆਲਾਂ ਦੇ ਵਿੱਚ ਸਭ ਤੋਂ ਵੱਡਾ ਰੋਗ ਜਿਹੜਾ ਲੱਗਦਾ ਉਹ ਹੁੰਦਾ ਚਮੜੀ ਦਾ, ਦੂਸਰਾ ਹੁੰਦਾ ਖੁਸ਼ਕੀ ਦਾ, ਤੇ ਤੀਸਰਾ ਜਿਹੜਾ ਸਭ ਤੋਂ ਵੱਡੀ ਦਿੱਕਤ ਆਉਂਦੀ ਹੈ ਕਬਜ਼ ਦੀ, ਵੀ ਖੁਰਾਕ ਹੀ ਘਟ ਜਾਂਦੀ ਹੈ, ਬੰਦਾ ਪਾਣੀ ਹੀ ਨਹੀਂ ਪੀਂਦਾ।
ਠੀਕ ਹੈ।
ਸੋ ਉਹਦੇ ਵਿੱਚ ਜਿਵੇਂ ਆਪਾਂ ਪਿਛਲੀ ਵਾਰ ਤੁਹਾਨੂੰ ਨਾਰੀਅਲ ਦੇ ਬੈਨੀਫਿਟ ਦੱਸੇ ਸੀਗੇ, ਤਾਂ ਐਤਕੀ ਜਿਹੜਾ ਤੁਹਾਨੂੰ ਨੁਕਤਾ ਦੱਸਣ ਲੱਗਿਆ ਇਹ ਵੀ ਨਾਰੀਅਲ ਦੇ ਨਾਲ ਹੀ ਜੁੜਿਆ ਹੋਇਆ ਹੈ।
ਨਾਰੀਅਲ ਫਿਰ ਇਹ ਇਹ ਨਾਰੀਅਲ ਪਾਣੀ ਹੈ?
ਇਹ ਨਾਰੀਅਲ ਪਾਣੀ ਨਹੀਂ ਹੈਗਾ ਜੀ, ਇਹ ਤੁਸੀਂ ਇਹ ਸਮਝ ਲਓ ਵੀ ਨਾਰੀਅਲ ਦੇ ਸਾਰੇ ਗੁਣਾਂ ਦਾ ਸੰਪੂਰਨ, ਵੀ ਸਾਰੇ ਗੁਣ ਨੇ ਇਸ ਦੇ ਵਿੱਚ। ਇਹ ਤੇਲ ਆ ਜੀ ਨਾਰੀਅਲ ਦਾ, ਜੋ ਕਿ ਫਰੈਸ਼ ਤੇਲ ਕੱਢਿਆ ਜਾਂਦਾ, ਵਰਜਿਨ ਕੋਕੋਨਟ ਆਇਲ, ਜਿਹਨੂੰ ਕੂਲੇ ਲੱਕੜ ਦਾ ਇੱਕ ਉਹ ਲੱਗਦਾ ਵਾ, ਉਹਦੇ ਨਾਲ ਇਹਨੂੰ ਪੀਸ ਕੇ ਚੰਗੀ ਤਰ੍ਹਾਂ ਉਹਦਾ ਤੇਲ ਨਿਕਲਦਾ ਵਾ। ਔਰ ਇਹਦੀ ਖਾਸੀਅਤ ਸਭ ਤੋਂ ਵੱਡੀ ਇਹ ਹੁੰਦੀ ਹੈ ਜੀ, ਜਦੋਂ ਤੁਸੀਂ ਨਾਰੀਅਲ ਤੇਲ ਜੇਕਰ ਤੁਸੀਂ ਸਵੇਰੇ ਉੱਠ ਕੇ ਅੱਧਾ ਚਮਚਾ ਪੀਣਾ ਸ਼ੁਰੂ ਕਰ ਦੋ ਤੇ ਤੁਹਾਡਾ ਸਾਰਾ ਦਿਨ ਐਂ ਜਿਵੇਂ ਕਹਿ ਲਓ ਗ੍ਰਾਫ ਕਿਸੇ ਕਾਰੋਬਾਰ ਦਾ ਉੱਪਰ ਨੂੰ ਚੜ੍ਹਦਾ ਹੋਵੇ, ਬੰਦਾ ਚੜ੍ਹਦੀ ਕਲਾ 'ਚ ਹੀ ਰਹਿੰਦਾ ਹੋਵੇ, ਬੰਦਾ ਹਰ ਵਕਤ ਐਨਰਜੀ ਪੋਜ਼ੀਟਿਵਿਟੀ 'ਚ ਹੀ ਰਹਿੰਦਾ ਹੋਵੇ। ਉਹਦਾ ਕਾਰਨ ਕੀ ਆ? ਸਭ ਤੋਂ ਵੱਡਾ ਕਾਰਨ ਇਹ ਆ, ਆਪਣੇ ਦਿਮਾਗ ਨੂੰ ਲੋੜ ਹੁੰਦੀ ਹੈ ਫੈਟਸ ਦੀ। ਆਪਣੇ ਦਿਮਾਗ ਦੇ ਵਿੱਚ ਜਿੰਨੇ ਵੀ ਸੈੱਲਸ ਬਣਦੇ ਨੇ, ਆਪਣੇ ਦਿਮਾਗ ਨੂੰ ਜਿੰਨੇ ਵੀ ਸੈਰੋਟੋਨਿਨ ਲਾ ਲਓ, ਡੋਪਾਮਾਈਨ ਲਾ ਲਓ, ਚਾਹੇ ਐਂਜ਼ਾਇਟੀ ਵਾਲੇ ਜਿਹੜੇ ਹਾਰਮੋਨਸ ਹੁੰਦੇ ਆ, ਜਿੰਨੇ ਵੀ ਤਰ੍ਹਾਂ ਦੇ ਸੈੱਲਸ ਨੇ, ਇਹ ਜਿਹੜੀ ਡਿਲੀਵਰੀ ਹੋਣੀ ਹੈ ਸਾਰੀ ਹੋਣੀ ਤੁਹਾਡੇ ਪੇਟ 'ਚੋਂ।
ਠੀਕ ਹੈ।
ਜਦੋਂ ਤੁਹਾਡੀ ਗਟ health ਗੁੱਡ ਆ, ਉਹਦੇ ਵਾਸਤੇ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਰეკਮੈਂਡ ਕਰਦੇ ਹਾਂ। ਪਰ ਜਿਹੜਾ ਕੋਕੋਨਟ ਆਇਲ ਆ, ਇਹ ਬੜਾ ਕਾਰੀਗਰ ਆ।
ਠੀਕ ਹੈ।
ਹੁੰਦਾ ਕੀ ਹੈ, ਜਦੋਂ ਤੁਹਾਡਾ ਕੋਕੋਨਟ ਆਇਲ ਤੁਸੀਂ ਸਵੇਰੇ ਉੱਠ ਕੇ ਅੱਧਾ ਚਮਚਾ ਪਾਣੀ ਦੇ ਵਿੱਚ, ਗੁਨਗੁਨੇ ਪਾਣੀ 'ਚ ਅੱਧਾ ਚਮਚਾ ਪਾਇਆ ਤੇ ਘੋਲ ਕੇ ਜਿਵੇਂ ਆਪਾਂ ਹੁਣੇ ਕੀਤਾ, ਤੇ ਸਵੇਰੇ ਉੱਠ ਕੇ ਤੁਸੀਂ ਇਹਨੂੰ ਪੂਰੇ ਨੂੰ ਗਲਾਸ ਨੂੰ ਪੀ ਲਿਆ, ਤੁਸੀਂ ਆਪਦੇ ਪੇਟ ਨੂੰ ਗੁੱਡ ਫੈਟਸ ਦੇਤੇ। ਗੁੱਡ ਫੈਟਸ ਕੀ ਕਰਨਗੇ? ਜਿਹੜਾ ਤੁਹਾਡਾ ਦਿਮਾਗ ਆ ਉਹਨੂੰ ਗੁੱਡ ਫੈਟਸ ਦੀ ਲੋੜ ਆ। ਤੁਹਾਡੇ ਦਿਮਾਗ ਦੀ ਜਿਹੜੀ ਚੁਸਤੀ ਆ, ਫੁਰਤੀ ਆ, ਉਹ ਵੱਧ ਜੂਗੀ, ਉਹਦੀਆਂ ਜਿਹੜੀਆਂ ਨਸਾਂ ਨੇ ਉਹਨੂੰ ਆਰਾਮ ਮਿਲੂਗਾ, ਉਹਦੀ ਜਿਹੜੀ ਐਕਟੀਵਿਟੀ ਆ ਉਹ ਹੋਰ ਬੈਟਰ ਹੋ ਸਕਦੀ ਹੈ। ਦੂਸਰਾ ਸਭ ਤੋਂ ਵੱਡਾ ਫਾਇਦਾ ਕੀ ਮਿਲਦਾ, ਜਿਸ ਤਰ੍ਹਾਂ ਹੀ ਤੁਸੀਂ ਇਹਦਾ ਸੇਵਨ ਸ਼ੁਰੂ ਕਰਦੇ ਹੋ ਤੁਹਾਡੇ ਪੇਟ ਨੂੰ ਆਰਾਮ ਮਿਲਦਾ।
ਠੀਕ ਹੈ।
ਪੇਟ ਦੇ ਅੰਦਰ ਜਿੰਨੀ ਖੁਸ਼ਕੀ ਹੁੰਦੀ ਆ ਉਹ ਬਿਲਕੁਲ ਬੈਲੈਂਸ ਹੋ ਜਾਂਦੀ ਆ। ਜਦੋਂ ਤੁਹਾਡੇ ਪੇਟ ਦੀ ਖੁਸ਼ਕੀ ਬੈਲੈਂਸ ਹੋ ਗਈ, ਤੁਹਾਡੀ ਚਮੜੀ ਦੀ ਖੁਸ਼ਕੀ ਬੈਲੈਂਸ ਹੋਣੀ ਦਿਖਣ ਲੱਗ ਜਾਂਦੀ ਆ। ਤੀਸਰੀ ਗੱਲ, ਹੁਣ ਇਹਦੇ ਫਾਇਦੇ ਤੁਸੀਂ ਗਿਣੀ ਚੱਲਿਓ ਵੀ ਕਿੰਨੇ ਨੇ। ਪੀਣਾ ਸ਼ੁਰੂ ਕਰ ਦਿਓ ਤਾਂ ਪੇਟ ਨੂੰ, ਦਿਮਾਗ ਨੂੰ, ਅੱਖਾਂ ਨੂੰ, ਕੰਨ ਨੂੰ, ਵਾਲਾਂ ਨੂੰ, ਚਮੜੀ ਨੂੰ, ਇਹਨਾਂ ਸਾਰੀਆਂ ਚੀਜ਼ਾਂ ਨੂੰ ਇਹਦੇ ਬੈਨੀਫਿਟ ਨੇ, ਤੁਹਾਡੇ ਜੋੜਾਂ ਨੂੰ।
ਠੀਕ ਹੈ।
ਔਰ ਸਭ ਤੋਂ ਵੱਡੀ ਖਾਸੀਅਤ ਇਹ ਹੈ, ਇਹਦੇ 'ਚ ਫੈਟ ਵੀ ਹੈਗਾ, ਪ੍ਰੋਟੀਨ ਵੀ ਹੈਗਾ। ਔਰ ਇਹਦੀ ਇੱਕ ਸਭ ਤੋਂ ਪਿਆਰੀ ਖਾਸੀਅਤ ਇਹ ਹੈ, ਇਹ 'ਚ ਕਾਰਬ ਵੀ ਹੈਗਾ। ਔਰ ਇੱਕ ਟਾਈਮ ਦੇ ਉੱਤੇ ਇਹ ਵੀ ਮੰਨਿਆ ਜਾਂਦਾ ਸੀ ਵੀ ਜੇ ਇਕੱਲਾ ਇੱਕ ਇਨਸਾਨ ਨੂੰ ਨਾਰੀਅਲ ਹੀ ਦਿੱਤਾ ਜਾਵੇ ਤਾਂ ਉਹ ਇਨਸਾਨ ਨਾਰੀਅਲ ਦੇ ਆਧਾਰ 'ਤੇ ਵੀ ਜ਼ਿੰਦਗੀ ਆਪਦੀ ਜਿਉ ਸਕਦਾ। ਇੰਨਾ ਇਸ ਨਾਰੀਅਲ ਦੇ ਜਿਹੜਾ ਆਪਣਾ ਤੇਲ ਕਹਿ ਲਓ, ਪਾਣੀ ਕਹਿ ਲਓ ਜਾਂ ਪੂਰਾ ਨਾਰੀਅਲ ਕਹਿ ਲਓ, ਅੱਜ ਦੀ ਡੇਟ ਦੇ ਵਿੱਚ ਆਪਣੇ ਘਰੇ ਕੋਈ ਗ੍ਰਹਿ ਪ੍ਰਵੇਸ਼ ਹੋਵੇ, ਕੋਈ ਪੰਡਤਾਂ ਵਾਲਾ ਕੰਮ ਵੀ ਹੋਵੇ, ਤਾਂ ਉੱਥੇ ਵੀ ਤੁਸੀਂ ਦੇਖੋ ਨਾਰੀਅਲ ਦਾ ਇਸਤੇਮਾਲ ਕੀਤਾ ਜਾਂਦਾ। ਉਹਦੀ ਨਿਸ਼ਾਨੀ ਇਹ ਵੀ ਇਹ ਸਾਰੇ ਪਾਸਿਓਂ ਸੰਪੂਰਨ ਆ।
ਔਰ ਬੜੀ ਖਾਸ ਇਹਦੀ ਕੁਆਲਿਟੀ ਆ। ਜੇ ਤਾਂ ਤੁਸੀਂ ਇਹਨੂੰ ਪੀਣਾ ਸ਼ੁਰੂ ਕਰ ਦਿਓ ਤਾਂ ਆਹ ਛੇ ਗੁਣ ਮੈਂ ਤੁਹਾਨੂੰ ਹੁਣੇ ਗਿਣਾ ਕੇ ਹਟਿਆ। ਤੁਸੀਂ ਇਹਨੂੰ ਲਾਉਣਾ ਸ਼ੁਰੂ ਕਰ ਦਿਓ, ਤੁਹਾਡੀ ਚਮੜੀ ਦੇ ਵਿੱਚ ਪਿੰਪਲਸ ਬੈਲੈਂਸ ਹੋਣੇ ਸ਼ੁਰੂ ਹੋ ਜਾਣਗੇ, ਚਮੜੀ ਦਾ ਰੰਗ ਸਾਫ਼ ਹੋਣ ਲੱਗ ਜਾਊਗਾ, ਤੁਸੀਂ ਗੋਰੇ ਦਿਖਦੇ ਹੋ ਪਰ ਸ਼ਾਈਨ ਨਹੀਂ ਰਹਿੰਦੀ, ਸ਼ਾਈਨ ਆਉਣ ਲੱਗ ਜਾਊਗੀ। ਤੁਹਾਡਾ ਚਿਹਰਾ, ਅੱਜ ਕੱਲ੍ਹ ਲੋਕ ਕਰੀਮਾਂ ਲਾਉਂਦੇ ਨੇ ਜੀ ਬਾਹਰੋਂ ਮੰਗਾ ਮੰਗਾ ਕੇ, ਮਹਿੰਗੀਆਂ ਮਹਿੰਗੀਆਂ ਕਰੀਮਾਂ ਵੀ, ਸਕਿਨ ਰੇਡੀਐਂਟ ਰਿਫਲੈਕਸ਼ਨ ਮਾਰੇ, ਲਾਈਟ ਚਮਕਦੀ ਤੁਹਾਡੇ ਮੱਥੇ ਤੇ ਤੇ ਸਾਹਮਣੇ ਲਾਈਟ ਲਸ਼ਕੋਰ ਵੱਜੇ। ਤੁਸੀਂ ਨਾਰੀਅਲ ਆਪਣੇ ਕਿੰਨਾ ਪਿਆਰਾ ਉਹ ਆ ਨੁਕਤਾ, ਤੁਸੀਂ ਇਹਦਾ ਵਰਤੋਂ ਕਰਨੀ ਸ਼ੁਰੂ ਕਰੋ, ਬਹੁਤ ਪਿਆਰਾ ਨੁਕਤਾ। ਬਹੁਤ ਸਾਰੇ ਲੋਕਾਂ ਦੀਆਂ ਅੱਡੀਆਂ ਜਿਹੜੀਆਂ ਹੁੰਦੀਆਂ ਨੇ ਉਹ ਫਟਣੀਆਂ ਸ਼ੁਰੂ ਹੋ ਜਾਂਦੀਆਂ ਨੇ, ਚਮੜੀ ਦੇ ਰੋਗ ਸ਼ੁਰੂ ਹੋ ਜਾਂਦੇ ਆ, ਖੁਸ਼ਕੀ ਸਾਰੇ ਪਿੰਡ 'ਤੇ ਆਉਣ ਲੱਗ ਜਾਂਦੀ ਆ, ਸਰੋਸਿਸ ਵਰਗੀਆਂ ਕੰਡੀਸ਼ਨ ਆ ਜਾਂਦੀਆਂ ਨੇ, ਸਿੱਕਰੀ ਵਰਗੀ ਦਿੱਕਤ ਆ ਜਾਂਦੀ ਆ। ਤੇ ਨਾਰੀਅਲ ਦਾ ਤੇਲ ਦਾ ਤੁਸੀਂ ਆਹ ਆਹੀ ਤੇਲ ਆਪਾਂ ਗਲਾਸ 'ਚ ਪਾਇਆ, ਆਹੀ ਤੇਲ ਆਪਾਂ ਹੱਥ 'ਤੇ ਲਾ ਲਿਆ, ਤੇ ਤੁਸੀਂ ਆਹ ਹੱਥ ਦੇਖੋ ਹੁਣ ਇਹਨੂੰ ਆਪਾਂ ਐ ਮਸਲ ਤਾਂ ਇਹਨੂੰ ਤੁਸੀਂ ਵਾਲਾਂ 'ਤੇ ਲਾ ਲਓ, ਪੂਰੇ ਪਿੰਡੇ 'ਤੇ ਲਾ ਲਓ, ਸਰੀਰ 'ਤੇ ਲਾ ਲਓ, ਜਿੱਥੇ ਮਰਜ਼ੀ ਲਾ ਲਓ। ਨਹਾਉਣ ਤੋਂ ਬਾਅਦ ਨੱਕ ਦੇ ਵਿੱਚ ਐਂ ਕਰਕੇ ਦੋਨੇ ਉਂਗਲਾਂ ਨੱਕ ਦੇ ਵਿੱਚ ਕਰਕੇ ਕੰਨਾਂ ਦੇ ਵਿੱਚ ਸਾਰੇ ਪਾਸੇ ਲਾ ਸਕਦੇ ਹੋ। ਔਰ ਇਹਦੀ ਖਾਸੀਅਤ ਹੀ ਇਹ ਆ, ਇਹਦਾ ਸਾਈਡ ਇਫੈਕਟ ਕੋਈ ਨਹੀਂ
ਓਕੇ। ਖਾਜ ਦੀ ਬੜੀ ਇਸ਼ੂ ਹੋ ਜਾਂਦਾ ਜੀ ਸਰਦੀਆਂ 'ਚ, ਖਾਸ ਕਰਕੇ ਗਰਮ ਚੀਜ਼ਾਂ ਖਾਧੀਆਂ ਜਾਂਦੀਆਂ ਨੇ ਤੇ ਕੋਟੀਆਂ, ਸਵੈਟਰ, ਸਵੈਟ ਸ਼ਰਟਾਂ ਪਾਈਆਂ ਹੁੰਦੀਆਂ ਨੇ, ਖਾਜ ਬੜੀ ਹੁੰਦੀ ਹੈ।
ਜੀ।
ਖਾਜ ਤੇ ਇਹ ਜਿਹੜਾ ਤੁਹਾਡਾ ਨੁਸਖਾ ਫਾਰਮੂਲਾ ਅਸਰ ਕਰੂਗਾ?
ਸਭ ਤੋਂ ਵੱਡੀ ਜਿਹੜੀ ਚਮੜੀ ਦਾ ਰੋਗ ਹੈ ਨਾ ਜੀ, ਤੁਸੀਂ ਚਾਹੇ ਉਹ ਸੋਰਾਇਸਿਸ ਵਰਗੀ ਕੰਡੀਸ਼ਨ ਲਾ ਲਓ, ਚਾਹੇ ਉਹ ਖਾਜ ਵਰਗੀ ਲਾ ਲਓ, ਚਾਹੇ ਸਿੱਕਰੀ ਦੀ ਲਾ ਲਓ, ਕਿਸੇ ਵੀ ਤਰ੍ਹਾਂ ਦੀ ਸਿਚੁਏਸ਼ਨ ਲਾ ਲਓ, ਇਹ ਸਾਰੀਆਂ ਚੀਜ਼ਾਂ ਤੁਹਾਡੇ ਪੇਟ ਨਾਲ ਵੀ ਜੁੜੀਆਂ ਹੋਈਆਂ ਨੇ।
ਠੀਕ ਹੈ,
ਜਦੋਂ ਇਹ ਤੁਹਾਡੇ ਪੇਟ 'ਚ ਜਾਣਾ ਤਾਂ ਇਹਨੇ ਤੁਹਾਡੀ ਸਭ ਤੋਂ ਵਧੀਆ ਚੀਜ਼ ਕੀ ਕਰਨੀ ਹੈ, ਖੁਸ਼ਕੀ ਦੇ ਉੱਤੇ ਪਹਿਲਾ ਕੰਮ ਕਰਨਾ। ਤੁਹਾਡੇ ਪੇਟ ਦੀ ਆਂਤੜੀਆਂ ਨੂੰ ਕਿੰਨਾ ਆਰਾਮ ਮਿਲੂਗਾ, ਉਹ ਸਾਰੀ ਖੁਸ਼ਕੀ ਚੱਕੀ ਗਈ, ਉਹਨਾਂ ਦੇ ਬਿਲਕੁਲ ਨਰਮ ਨਰਮ ਸੌਫਟ ਪਰਫਾਰਮੈਂਸ ਦੇਣੀ ਆਪਦੀ। ਦੂਸਰੀ ਗੱਲ, ਜਦੋਂ ਤੁਸੀਂ ਇਹਨੂੰ ਆਪਦੇ ਹੱਥਾਂ 'ਤੇ, ਦਾੜੀ ਦੇ ਉੱਤੇ, ਵਾਲਾਂ ਦੇ ਉੱਤੇ ਸਾਰੀ ਜਗ੍ਹਾ ਲਾਉਣਾ ਸ਼ੁਰੂ ਕਰ ਦਿੰਦੇ ਹੋ, ਕਿਸੇ ਵੀ ਚੀਜ਼ ਦੀ ਬੁਨਿਆਦ ਘਟਾਉਣੀ ਹੋਵੇ ਤਾਂ ਤੁਸੀਂ ਉਹਦੇ ਵਿੱਚੋਂ ਮੋਇਸਚਰ ਖਤਮ ਕਰ ਦਿਓ ਤੇ ਉਹਦੀ ਬੁਨਿਆਦ ਖਤਮ ਹੋਣ ਲੱਗ ਜੂਗੀ। ਖਾਸ ਕਰਕੇ ਜਿਹੜੀ ਜੀਵਤ ਚੀਜ਼ਾਂ ਨੇ, ਤੁਸੀਂ ਪੱਤੇ ਦੇ ਵਿੱਚੋਂ ਮੋਇਸਚਰ ਕੱਢ ਦਿਓ, ਉਹ ਬਿਲਕੁਲ ਰੁੱਖਾ ਸੁੱਖਾ ਹੋ ਜਾਊਗਾ।
ਠੀਕ ਹੈ,
ਹੁਣ ਰੁੱਖੇ ਸੁੱਖੇ ਪੱਤੇ ਨੂੰ ਤੁਸੀਂ ਐਂ ਦੱਬੋ ਨੇ ਜਮੀ ਚੂਰ ਹੋ ਜਾਣਾ, ਪਰ ਜਿਹੜੇ ਪੱਤੇ ਦੇ ਵਿੱਚ ਕਲੋਰੋਫਿਲ, ਮੋਇਸਚਰ, ਸਾਰੇ ਚੀਜ਼ਾਂ ਹੈਗੀਆਂ ਨੇ, ਉਹਨੂੰ ਤੁਸੀਂ ਅੱਗ ਵੀ ਲਾਉਂਗੇ ਅੱਗ ਵੀ ਨਹੀਂ ਲੱਗਣੀ।
ਓਕੇ।
ਸੁੱਕੇ ਪੱਤੇ ਨੂੰ ਮਾੜੀ ਜਿਹੀ ਅੱਗ ਦੀ ਲੜ ਤਾਂ ਨੇੜੇ ਤੇੜੇ ਜਿੰਨੇ ਪੱਤੇ ਹੋਣਗੇ ਸਭ ਨੂੰ ਅੱਗ ਫੜਾ ਦੇਣੀ ਉਹਨੇ। ਇਸੇ ਤਰ੍ਹਾਂ ਆਪਣੀ ਦਾੜੀ ਆ, ਦਾੜੀ ਜਦੋਂ ਤੁਹਾਡੀ ਰੁੱਖੀ ਸੁੱਖੀ ਰਹਿਣ ਲੱਗ ਗਈ, ਇਹਦੇ 'ਤੇ ਐਂ ਹੱਥ ਮਾਰਨ ਦੀ ਦਾੜੀ ਝੜ ਜਾਣੀ ਸਾਰੀ। ਜਦੋਂ ਤੁਸੀਂ ਨਾਰੀਅਲ ਦਾ ਤੇਲ ਲਾਉਣਾ ਸ਼ੁਰੂ ਕਰਤਾ, ਚਾਹੇ ਦੇਸੀ ਘਿਓ ਲਾਓ, ਨਾਰੀਅਲ ਤੇਲ ਲਾਓ, ਕਹਿਣ ਦਾ ਭਾਵ ਇਹ ਜਦੋਂ ਖੁਸ਼ਕੀ ਸੈੱਟ ਹੋ ਗਈ, ਜਦੋਂ ਖੁਸ਼ਕੀ ਸੈੱਟ ਆ ਤਾਂ ਉਹ ਓਬਵੀਅਸ ਜਿਹੀ ਗੱਲ ਉਹਨੂੰ ਨਰਿਸ਼ਮੈਂਟ ਮਿਲ ਰਹੀ ਹੈ, ਉਹ ਨਰਮ ਹੈ, ਸੌਫਟ ਹੈ, ਤੇ ਉਹਦੇ ਉੱਤੇ ਚਾਹੇ ਫਿਰ ਤੁਸੀਂ ਦੇਖਿਆ ਹੋਊਗਾ ਬੜੀ ਵਾਰੀ ਇਸ ਤਰ੍ਹਾਂ ਦੇ ਹਾਦਸੇ ਵੀ ਹੁੰਦੇ ਅਸੀਂ ਦੇਖੇ ਨੇ, ਕੋਈ ਬਰਥਡੇ ਕੇਕ ਸੈਲੀਬ੍ਰੇਟ ਕਰ ਰਹੇ ਨੇ, ਬਟ ਕਿਉਂਕਿ ਆਇਲਿੰਗ ਹੋਈ ਵੀ ਸੀ ਤਾਂ ਵਾਲ ਬਚ ਗਏ, ਨਹੀਂ ਤਾਂ ਅਦਰਵਾਈਜ਼ ਜੇ ਡਰਾਈ ਵਾਲ ਹੁੰਦੇ ਉਹਨੇ ਵਾਲਾਂ ਨੇ ਐਂ ਇੱਕ ਸੈਕਿੰਡ ਦੇ ਵਿੱਚ ਅੱਗ ਫੜ ਲੈਣੀ ਸੀ, ਔਰ ਅੱਗ ਫੜਨ ਤੋਂ ਬਾਅਦ ਬੰਦੇ ਦਾ ਕੁਝ ਨਹੀਂ ਬਚਣ ਦੇਣਾ ਸੀ ਉਹਨੇ ਪਿੱਛੇ ਦੀ ਪਿੱਛੇ।
ਉਹ ਨਿਕਲਣਾ ਜੀ। ਜੀ।
ਸੋ ਇਹਦੇ ਬਹੁਤ ਬੈਨੀਫਿਟ ਨੇ।
ਲੀਵਰ ਨੂੰ ਕੀ ਫਾਇਦਾ ਹੋਣ ਵਾਲਾ?
ਸਭ ਤੋਂ ਬਹਿਮੂਲਿਆ ਕਹਿ ਲਓ, ਸਭ ਤੋਂ ਅਨਮੋਲ ਕਹਿ ਲਓ, ਸਭ ਤੋਂ ਕੀਮਤੀ ਕਹਿ ਲਓ ਆਪਣੇ ਸਰੀਰ ਦੇ ਵਿੱਚ ਅੰਗ ਜੇ ਕੋਈ ਹੈ ਉਹ ਲੀਵਰ ਹੈ, ਕਿਉਂਕਿ ਉਹਨੇ ਤੁਹਾਡੇ ਹਾਰਟ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੇ ਜੋੜਾਂ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੀ ਬੋਨਸ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੀ ਅੱਖਾਂ ਨੂੰ ਸਪਲਾਈ ਦੇਣੀ ਹੈ, ਉਹਨੇ ਤੁਹਾਡੇ ਦਿਮਾਗ ਨੂੰ ਸਪਲਾਈ ਦੇਣੀ ਹੈ।
ਠੀਕ ਹੈ, ਠੀਕ ਹੈ,
ਤੁਸੀਂ ਗੱਲ ਕਰੋ ਤੇ ਉਹਨੇ ਸਪਲਾਈ ਉੱਧਰ ਹੀ ਦੇਣੀ ਹੈ।
ਠੀਕ,
ਹਰ ਚੀਜ਼ ਨੂੰ ਸਪਲਾਈ ਤੁਹਾਡੇ ਲੀਵਰ ਨੇ ਦੇਣੀ ਹੈ। ਜੇ ਤੁਹਾਡਾ ਲੀਵਰ ਪ੍ਰੋਪਰ ਫੰਕਸ਼ਨ ਨਹੀਂ ਕਰ ਰਿਹਾ ਤਾਂ ਦਿੱਕਤ ਆਊਗੀ। ਹੁਣ ਲੋਕ ਕਹਿੰਦੇ ਜੀ ਇਹ 'ਚ ਤਾਂ ਫੈਟ ਆ, ਤਾਂ ਜਿਹੜਾ ਬੈਡ ਫੈਟ ਹੁੰਦਾ ਹੈ ਉਹਨੂੰ ਖਤਮ ਕਰਨ ਦੇ ਵਿੱਚ ਵੀ ਮਦਦ ਕਰਦਾ ਹੈ। ਜਿਹੜਾ ਬੈਡ ਫੈਟ ਆ ਉਹ ਆਪਣੇ ਲਈ ਨੁਕਸਾਨਦਾਇਕ ਹੈ। ਲੋਕ ਕਹਿੰਦੇ ਜੀ ਸਾਡੇ ਕੋਲੇਸਟ੍ਰੋਲ ਵੱਧ ਜਾਂਦਾ ਜੇ ਅਸੀਂ ਫੈਟ ਖਾਣਾ ਸ਼ੁਰੂ ਕਰ ਦਿੰਦੇ ਹਾਂ। ਭਲੇ ਮਾਨਸੋ, ਜੇ ਆਪਾਂ ਗੁੱਡ ਫੈਟ ਖਾਵਾਂਗੇ ਤਾਂ ਉਹ ਬੈਡ ਫੈਟ ਨੂੰ ਖਤਮ ਕਰੂਗਾ।
ਠੀਕ ਹੈ,
ਜੇ ਆਪਾਂ ਖਾਵਾਂਗੇ ਬੈਡ ਫੈਟ ਤੇ ਫਿਰ ਤਾਂ ਉਹ ਨੁਕਸਾਨ ਦਊਗਾ ਹੀ।
ਹੂੰ, ਜੀ ਜੀ
ਸੋ ਫੈਟ ਨਹੀਂ ਮਾੜਾ ਹੈਗਾ, ਕੋਲੇਸਟ੍ਰੋਲ ਨਹੀਂ ਮਾੜਾ ਹੈਗਾ, ਲੀਵਰ ਨਹੀਂ ਆਪਣੇ ਜਿਹੜੀ ਵੀ ਦਿੱਕਤ ਆਉਂਦੀ ਉਹ ਨਹੀਂ ਕੋਈ ਦਿੱਕਤ ਹੁੰਦੀ ਹੈਗੀ।
ਜੀ ਜੀ,
ਪਰ ਜੇਕਰ ਤੁਹਾਡੀ ਲੀਵਰ ਦੀਆਂ ਰਿਪੋਰਟਸ ਕੁਛ ਗੜਬੜ ਆਉਂਦੀਆਂ ਨੇ, S G O T P T ਵਧੇ ਹੋਏ ਆਉਂਦੇ ਆ, ਤਾਂ ਅਸੀਂ ਪਰਸਨਲੀ ਤਜਰਬਾ ਕਰਕੇ ਦੇਖਿਆ ਵਾ, ਪੰਤਾਲੀ ਦਿਨ ਦੇ ਵਿੱਚ ਵਿੱਚ ਅਸੀਂ ਲੋਕਾਂ ਦਾ ਲੀਵਰ ਬਿਲਕੁਲ ਠੀਕ ਹੁੰਦੇ ਹੋਏ ਦੇਖਿਆ ਵਾ। ਤੇ ਪੰਤਾਲੀ ਦਿਨ ਦਾ ਮਤਲਬ ਇਹ ਹੈ ਵੀ ਤੁਸੀਂ ਅੱਜ ਰਿਪੋਰਟ ਕਰਵਾਓ, ਪੰਤਾਲੀਵੇਂ ਦਿਨ ਆਪਦੀ ਰਿਪੋਰਟ ਫੇਰ ਚੈੱਕ ਕਰ ਲਓ।
ਠੀਕ ਹੈ,
ਮਹਾਰਾਜਾ ਸ਼ਾਹੀ ਸ਼ਰਬਤ ਦਾ ਪੰਤਾਲੀ ਦਿਨ ਸੇਵਨ ਕਰਨਾ ਵਾ, ਦਸ ਐਮ ਐਲ ਸਵੇਰੇ, ਦਸ ਐਮ ਐਲ ਦੁਪਹਿਰੇ, ਦਸ ਐਮ ਐਲ ਸ਼ਾਮ ਨੂੰ ਰੋਟੀ ਤੋਂ ਬਾਅਦ, ਤੇ ਪੰਤਾਲੀਵੇਂ ਦਿਨ ਜੋ ਰਿਪੋਰਟ ਹੋਊਗੀ ਤੁਹਾਡੇ ਸਾਹਮਣੇ ਹੋਊਗੀ।
ਠੀਕ ਹੈ। ਅੱਛਾ ਯੋਧਾ ਜੀ, ਤੁਸੀਂ ਦੱਸਿਆ ਵਾ ਕਿ ਇਹ ਤੇਲ ਦੇ ਬੜੇ ਫਾਇਦੇ ਨੇ, ਤੇ ਤੁਸੀਂ ਪੀ ਵੀ ਗਏ ਜੀ। ਨਾਰੀਅਲ ਤੇਲ ਪੀਤਾ ਜਾ ਸਕਦਾ ਹੈ?
ਮੈਂ ਕਹਿੰਦਾ ਜੀ ਆਉਣ ਵਾਲੇ ਸਮੇਂ ਦੇ ਵਿੱਚ ਨਾ ਇਹਦੀ ਕੀਮਤ ਵੱਧਦੀ ਦੇਖਿਓ ਤੁਸੀਂ, ਆਪਾਂ ਨੂੰ ਹਜੇ ਨਹੀਂ ਸਮਝ ਲੱਗਣੀ। ਇਹਦੇ 'ਚ ਇੱਕ ਅਵਗੁਣ ਨਹੀਂ ਮੈਂ ਲੱਭ ਪਾ ਰਿਹਾ ਹਜੇ ਤੱਕ, ਗੱਲ ਇੱਥੇ ਮੁੱਕਦੀ ਹੈ ਜੀ।
ਹੂੰ ਹੂੰ ਜੀ ਜੀ ਜੀ,
ਇੱਕ ਅਵਗੁਣ ਤਾਂ ਮਿਲੇ ਕਿ ਮੈਂ ਕਿਸੇ ਨੂੰ ਰੋਕਾਂ। ਇੱਕ ਅਵਗੁਣ ਹੈਗਾ, ਜੇਕਰ ਕਿਸੇ ਦਾ ਪੋਟੈਸ਼ੀਅਮ ਵਾਧਾ ਹੋਵੇ ਉਹਨੂੰ ਥੋੜ੍ਹਾ ਜਿਹਾ ਪੋਟੈਸ਼ੀਅਮ ਹੋਰ ਅਪਰੇਜ਼ ਕਰ ਦਿੰਦਾ।
ਹੂੰ ਹੂੰ
ਸੋ ਆਪਦੀ ਰਿਪੋਰਟ ਦੇ ਵਿੱਚ ਪੋਟੈਸ਼ੀਅਮ ਜ਼ਰੂਰ ਚੈੱਕ ਕਰਾ ਲਿਓ ਵੀ ਉਹਦੇ ਵਿੱਚ ਕੋਈ ਦਿੱਕਤ ਨਾ ਆਵੇ।
ਜੀ ਜੀ।
ਅਦਰਵਾਈਜ਼ ਮੈਂ ਕਹਿੰਦਾ ਫਰੂਕੀ ਜੀ, ਰਾਮਬਾਣ ਦੁਨੀਆ ਦਾ ਸਭ ਤੋਂ ਬਹਿਮੂਲਿਆ ਅਨਮੋਲ ਕੁਦਰਤ ਦਾ ਤੋਹਫਾ ਨਾਰੀਅਲ ਆ ਜੀ।
ਅੱਛਾ, ਤੇ ਜਿਹੜਾ ਨਾਰੀਅਲ ਪਾਣੀ ਅਸੀਂ ਗੁਨਗੁਨੇ ਪਾਣੀ ਦੇ ਵਿੱਚ ਇੱਕ ਚਮਚਾ ਪਾਉਣਾ ਵਾ, ਤੇ ਇਹ ਕੰਮ ਕਦੋਂ ਤੋਂ ਸ਼ੁਰੂ ਕਰ ਦੇਗਾ?
ਹਾਂਜੀ
ਚਾਰ ਦਿਨ, ਪੰਜ ਦਿਨ, ਦਸ ਦਿਨ, ਹਫਤਾ, ਮਹੀਨਾ, ਕਿੰਨੇ ਟਾਈਮ ਬਾਅਦ ਪੇਟ ਸਾਫ਼ ਹੋਣਾ ਸ਼ੁਰੂ ਹੋ ਜਾਏਗਾ? ਕਿੰਨੇ ਟਾਈਮ ਬਾਅਦ ਸਾਡਾ ਲੀਵਰ ਡੀਟੌਕਸ ਹੋਣਾ ਸ਼ੁਰੂ ਹੋ ਜਾਏਗਾ? ਕਿੰਨੇ ਟਾਈਮ ਬਾਅਦ ਜਿਹੜੇ ਵਿਸ਼ੈਲੇ ਤੱਥ ਹੈਗੇ ਨੇ, ਜ਼ਹਿਰੀਲੀਆਂ ਤੱਥਾਂ ਹੈਗੇ ਨੇ ਸਾਡੇ ਅੰਦਰ, ਉਹ ਬਾਹਰ ਨਿਕਲਣੇ ਸ਼ੁਰੂ ਹੋ ਜਾਂਦੇ ਨੇ?
ਹਾਂਜੀ ਫਰੂਕੀ ਜੀ, ਸਾਡਾ ਉਹ ਕੰਮ ਨਹੀਂ ਹੈਗਾ ਵੀ ਤੁਸੀਂ ਖਾਓਗੇ ਅੱਜ ਤੇ ਪਤਾ ਲੱਗੂਗਾ ਚੌਥੇ ਨੂੰ। ਤੁਸੀਂ ਖਾਓਗੇ ਅੱਜ, ਤੁਹਾਨੂੰ ਅੱਜ ਹੀ ਪਤਾ ਲੱਗ ਜੂ। ਖਾਲੀ ਪੇਟ ਤੁਸੀਂ ਸਵੇਰੇ ਖਾ ਕੇ ਦੇਖੋ। ayurveda ਦਾ ਇੱਕ ਬੜਾ ਪਿਆਰਾ ਨੁਕਤਾ, ਜਿਵੇਂ ਤੁਸੀਂ ਸਾਡੇ ਸੱਜਣ ਹੋ, ਇਸ ਤਰ੍ਹਾਂ ਹੋਰ ਕਈ ਸੱਜਣ ਨੇ, ਬੜੇ ਲੋਕਾਂ ਨੂੰ ਮਿਲਣ ਤੋਂ ਬਾਅਦ ਇੱਕ ਨੁਕਤਾ ਬੜਾ ਜ਼ਿੰਦਗੀ ਵਾਸਤੇ ਅਸੀਂ ਲੜ ਬੰਨਿਆ। ayurveda ਦਾ ਜੇ ਸਭ ਤੋਂ ਬੈਸਟ ਰਿਜ਼ਲਟ ਦੇਖਣਾ ਤਾਂ ਖਾਲੀ ਪੇਟ ਦੇਖੋ।
ਹੂੰ ਕਿਆ ਜੀ ਜੀ,
ਹੁਣ ਜਦੋਂ ਤੁਸੀਂ ਖਾਲੀ ਪੇਟ ਨਾਰੀਅਲ ਦਾ ਸੇਵਨ ਕਰ ਲਿਆ, ਚਾਹੇ ਪਾਣੀ ਪੀ ਲਓ, ਤੇਲ ਪੀ ਲਓ, ਇਹਨੂੰ ਨਾਰੀਅਲ ਦੇ ਤੇਲ ਨੂੰ ਸਿੱਧਾ ਹੀ ਖਾ ਲਓ, ਨਾਰੀਅਲ ਦੀ ਜਿਸ ਵੀ ਮਾਤਰਾ ਦੇ ਵਿੱਚ ਤੁਸੀਂ ਇਹਦੀ ਖਪਤ ਕਰ ਲਈ, ਤੇ ਤੁਹਾਨੂੰ ਰਿਜ਼ਲਟ ਅੱਧੇ ਇੱਕ ਘੰਟੇ ਦੇ ਵਿੱਚ ਵਿੱਚ ਹੀ ਪਤਾ ਲੱਗ ਜਾਣਾ।
ਗਿਰੀ ਖਾ ਲਓ, ਗਿਰੀ ਖਾ ਲਓ। ਹੂੰ
ਬਿਲਕੁਲ।
ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰੀ ਗੱਲਬਾਤ ਲਈ। ਸੋ ਇਹ ਸਨ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਅਸੀਂ ਇੱਕ ਪਾਣੀ ਦੇ ਗਲਾਸ ਦੇ ਵਿੱਚ ਅਗਰ ਇੱਕ ਚਮਚਾ ਨਾਰੀਅਲ ਦਾ ਵਰਜਨ ਕੋਕੋਨਟ ਆਇਲ ਜਿਹੜਾ ਖਾਧਾ ਜਾ ਸਕਦਾ ਹੈ, ਮਾਰਕੀਟ ਦੇ ਵਿੱਚ ਜਿਹੜਾ ਵਾਲਾਂ ਨੂੰ ਲਗਾਉਣ ਵਾਲਾ, ਉਸ ਦੀ ਗੱਲ ਨਹੀਂ ਅਸੀਂ ਕਰ ਰਹੇ, ਅਸੀਂ ਖਾਧੇ ਜਾਣ ਵਾਲੇ ਨਾਰੀਅਲ ਤੇਲ ਦਾ ਇਸਤੇਮਾਲ ਕਰਨ ਦਾ ਤੁਹਾਨੂੰ ਤਰੀਕਾ ਦੱਸਿਆ ਕਿ ਕਿਵੇਂ ਉਹ ਜ਼ਿੰਦਗੀ ਹੈਗਾ ਪੇਟ ਦੀ ਤੇ ਤੁਹਾਡੀ ਬਦਲ ਸਕਦਾ। ਪਰ ਮੇਰੀ ਅਪੀਲ, ਮੇਰੀ ਚੇਤਾਵਨੀ ਤੁਹਾਨੂੰ ਇਹੋ ਹੈ ਕਿ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਇਸਤੇਮਾਲ ਕਰਨ ਤੋਂ ਪਹਿਲਾਂ ਇੱਕ ਵਾਰ ਚੰਗੇ vaid ਹਕੀਮ ਡਾਕਟਰ ਨਾਲ ਤੁਸੀਂ ਸਲਾਹ ਮਸ਼ਵਰਾ ਜ਼ਰੂਰ ਕਰਨਾ। ਆਪਣੀ ਮਰਜ਼ੀ ਨਾਲ ਕੋਈ ਵੀ ਨੁਸਖਾ, ਕੋਈ ਵੀ ਫਾਰਮੂਲਾ ਤੁਸੀਂ ਇਸਤੇਮਾਲ ਕਦੇ ਨਹੀਂ ਕਰਨਾ, ਕਿਉਂਕਿ ਆਪਣੀ ਮਰਜ਼ੀ ਨਾਲ ਇਸਤੇਮਾਲ ਕੀਤਾ ਗਿਆ ਨੁਸਖਾ, ਫਾਰਮੂਲਾ ਕਈ ਵਾਰ ਫਾਇਦੇ ਦੀ ਥਾਂ ਤੇ ਤੁਹਾਨੂੰ ਨੁਕਸਾਨ ਵੀ ਕਰ ਜਾਂਦਾ। ਧੰਨਵਾਦ।